ਤੁਹਾਡਾ ਸਭ ਦਾ ਸਵਾਗਤ ਆ Baba Hari Das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਬਹੁਤ ਚੰਗੀਆਂ ਦੋ ਘੋੜੀਆਂ ਲੈ ਕੇ ਆਏ ਆ। ਇੱਕ ਗੱਭਣ ਚੈੱਕ ਪਾਸ ਆ ਤੇ ਦੂਜੀ ਮੇਟ ਕਰਵਾਈ ਹੋਈ ਆ, ਹਜੇ ਗੱਭਣ ਚੈੱਕ ਪਾਸ ਚ ਆਉਂਦੀ ਨਹੀਂ। ਤੇ ਦੋਨਾਂ ਜਾਨਵਰਾਂ ਦੀ ਆਪਾਂ ਫੁੱਲ ਜਾਣਕਾਰੀ, ਕੀ ਮੁੱਲ ਕਰਦੇ ਆ, ਕਿੰਨੀ ਉਮਰ ਆ, ਕੀ ਹਾਈਟ ਆ, ਕਿਹੜਾ ਏਰੀਆ ਬਾਈ ਦਾ, ਸਾਰਾ ਕੁਝ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਮਿੱਤਰੋ, ਗੱਲ ਕਰਕੇ ਆਪਾਂ ਨੀਲੀ ਚੰਬੀ ਘੋੜੀ ਬਾਰੇ। ਜਿਹੜੇ ਵੀਰਾਂ ਨੇ ਪਹਿਲੀ ਵਾਰ ਘੋੜੀ ਰੱਖਣੀ ਆ, ਉਹਨਾਂ ਲਈ ਬੈਸਟ ਆ ਘੋੜੀ ਇਹ। ਚੰਗੀ ਹਾਈਟ ਦੀ ਆ, ਸ਼ੌਕੀਨ ਬਹੁਤ ਆ ਤੇ ਸਵਾਰੀ ਦੀ ਵੀ ਪਾਸ ਆ ਤੇ ਉੱਤੋਂ ਗੱਭਣ ਚੈੱਕ ਪਾਸ ਵੀ ਆ। 3.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਨੁਕਰੇ ਘੋੜੇ ਤੋਂ। ਅਰੇਬੀਆ ਚਾਲ ਬਹੁਤ ਸੋਹਣਾ ਤੁਰਦੀ ਆ, ਸਵਾਰੀ ਦੀ ਪਾਸ ਆ, ਹੱਡਾਂ ਪੈਰਾਂ ਦੀ ਜਮਾ ਓਕੇ ਆ, ਕੰਨਾਂ ਕੁੰਨਾਂ ਦੀ ਸ਼ੌਕੀਨ ਆ ਬਹੁਤ, ਤੁਸੀਂ ਆਪ ਹੀ ਚੈੱਕ ਕਰ ਲਓ। ਤੇ ਚਾਰੇ ਪੈਰ ਚਿੱਟੇ ਆ, ਢਿੱਡ ਵੀ ਚਿੱਟਾ ਤੇ ਮੂੰਹ ਵੀ ਚਿੱਟਾ। ਨੁਕਰੇ ਬੱਚੇ ਦੇਣ ਦੀ ਸੰਭਾਵਨਾ ਫੁੱਲ ਆ ਇਹਦੀ। ਨੁਕਰੇ ਘੋੜੇ ਤੋਂ ਹੀ ਗੱਭਣ ਚੈੱਕ ਪਾਸ ਆ, 3.5 ਮਹੀਨਿਆਂ ਦੀ। ਬਾਲ ਭੌਰੀਆਂ ਦੀ ਘੋੜੀ ਕਲੀਅਰ ਆ। 60 ਪਲੱਸ ਹਾਈਟ ਦੱਸੀ ਆ ਮਾਲਕ ਵੀਰਾਂ ਨੇ, 6 ਸਾਲ ਉਮਰ ਦੱਸੀ ਆ। ਤੇ ਮੁੱਲ ਮਾਲਕ ਵੀਰ ਬਹੁਤ ਜਾਇਜ਼ ਜਿਹਾ ਕਰਦੇ ਆ, 1,25,000 ਰੁਪਈਆ। ਬਾਕੀ ਮੌਕੇ ਤੇ ਥੋੜਾ ਮੋਟਾ ਮਾਣ ਤਾਣ ਹੋ ਜਾਊਗਾ, ਲੈਣ ਦੇਣ ਵਾਲਾ ਮੁੱਲ ਹੀ ਕੀਤਾ ਮਾਲਕ ਵੀਰਾਂ ਨੇ। ਤੇ ਜਿਹੜੇ ਬੰਦੇ ਨੂੰ ਹੋਇਆ ਇੰਟਰਸਟ, ਆਪਾਂ ਸਕਰੀਨ ਤੇ ਨੰਬਰ ਦਿੱਤਾ, ਬਾਕੀ ਦੀ ਜਾਣਕਾਰੀ ਲਈ ਕਾਲ ਕਰ ਲਿਓ ਬਾਈ ਨੂੰ। ਇੱਕ ਮਿੱਤਰੋ ਤੁਹਾਡੇ ਲਈ ਆਪਾਂ ਬਹੁਤ ਸੋਹਣੀ ਮਾਰਵਾੜੀ ਘੋੜੀ ਲੈ ਕੇ ਆਏ ਆ। ਇਹ ਜੈਡ ਬਲੈਕ ਆ, 59 ਇੰਚ ਹਾਈਟ ਦੱਸਿਆ ਮਾਲਕ ਵੀਰਾਂ ਨੇ। ਮੇਟ ਕਰਵਾਈ ਹੋਈ ਆ, ਥੋੜੇ ਦਿਨ ਹੀ ਹੋਏ ਆ ਹਜੇ, ਚੈੱਕ ਪਾਸ ਚ ਨਹੀਂ ਆਉਂਦੀ। ਸਵਾਰੀ ਦੀ ਘੋੜੀ ਪਾਸ ਆ, ਬਾਲ ਭੌਰੀਆਂ ਦੀ ਕਲੀਅਰ ਆ, ਅਰੇਬੀਆ ਚਾਲ ਬਹੁਤ ਸੋਹਣਾ ਤੁਰਦੀ ਆ। ਜਿਹੜੇ ਬੰਦਾ ਅਰੇਬੀਆ ਚਾਲ ਦਾ ਸ਼ੌਕੀਨ ਆ, ਉਹ ਤੁਸੀਂ ਬਾਈ ਤੋਂ ਕਾਲ ਕਰਕੇ ਵੀਡੀਓ ਮੰਗਵਾ ਸਕਦੇ ਹੋ। ਬਹੁਤ ਚੰਗਾ ਤੋਰਾ ਤੁਰਦੀ ਆ ਤੇ ਬਾਲ ਭੌਰੀਆਂ ਦੀ ਕਲੀਅਰ ਆ, ਹੱਡਾਂ ਪੈਰਾਂ ਦੀ ਓਕੇ ਆ, ਸ਼ੌਕੀਨ ਬਹੁਤ ਆ ਘੋੜੀ। ਪਿੱਠ ਪੁੜੇ ਦੀ ਬਹੁਤ ਚੰਗੀ ਆ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ, ਧੌਣ ਦੀ ਲੰਬਾਈ ਵੀ ਬਹੁਤ ਚੰਗੀ ਲੱਗੀ ਆ। ਤੇ ਜਿਹੜੇ ਬੰਦੇ ਨੂੰ ਹੋਇਆ ਇੰਟਰਸਟ, ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਬਾਈ ਨੂੰ ਸੰਪਰਕ ਕਰ ਲਿਓ। ਤੇ ਰੇਟ ਵੀ ਬਹੁਤ ਜਾਇਜ਼ ਜਿਹਾ ਕਰਦੇ ਆ ਮਾਲਕ ਵੀਰ, 75,000 ਰੁਪਈਆ। ਬਾਕੀ ਮੌਕੇ ਤੇ ਇਹਦੇ ਚੋਂ ਵੀ ਮਾਣ ਤਾਨ ਹੋ ਜਾਊਗਾ। ਜੇ ਆਪਾਂ ਏਰੀਏ ਦੀ ਗੱਲ ਕਰੀਏ ਤਾਂ ਬਾਈ ਦਾ ਪਿੰਡ ਹੈਗਾ ਰਾਈਆ, ਜ਼ਿਲ੍ਹਾ ਬਠਿੰਡਾ। ਵੈਸੇ ਵੀ ਤੁਸੀਂ ਬਾਈ ਦਾ ਨੰਬਰ ਸੇਵ ਕਰ ਲਿਓ, ਬਾਈ ਕੋਲੇ ਡੇਲੀ ਵਾਂਗੂ ਹੀ ਸੇਲ ਵਾਲੇ ਜਾਨਵਰ ਹੁੰਦੇ ਆ ਤੇ ਤੁਸੀਂ ਕਾਲ ਕਰਕੇ ਡਿਟੇਲ ਮੰਗਵਾ ਸਕਦੇ ਹੋ। ਤੁਹਾਨੂੰ ਜਾਇਜ਼ ਜਿਹੇ ਰੇਟ 'ਚ ਬਾਈ ਕੋਲੋਂ ਜਾਨਵਰ ਮਿਲ ਜਾਣਗੇ। ਬਾਈ ਦਾ ਪਿੰਡ ਹੈਗਾ ਰਾਈਆ, ਜ਼ਿਲ੍ਹਾ ਬਠਿੰਡਾ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।